ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸਰਬੰਸਦਾਨੀ ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਪ੍ਰਸਿੱਧ ਰਾਗੀ, ਬਹੁਤ ਲੰਮੇ ਸਮੇਂ ਤੋਂ ਕੌਮ ਨੂੰ ਗੁਰਸ਼ਬਦ ਨਾਲ, ਗੁਰਬਾਣੀ ਨਾਲ ਜੋੜ ਰਹੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਸੋਢੀ ਆਪਾਂ ਸਾਰਿਆਂ ਨੂੰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਸ਼ਰਵਣ ਕਰਾ ਰਹੇ ਸੀ। ਮੈਨੂੰ ਚੇਤਾ ਵਾ ਕਿ ਅਸੀਂ ਜਦੋਂ ਬੱਚੇ ਸੀ ਤੇ ਉਦੋਂ ਕੈਸਟਾਂ ਆਉਂਦੀਆਂ ਹੁੰਦੀਆਂ ਸੀ ਤੇ ਉਹੀ ਇਹਨਾਂ ਦੇ ਕੀਰਤਨ ਦਾ ਅੰਦਾਜ਼ ਹੈ, ਉਹੀ ਸਹਿਜ ਹੈ ਔਰ ਉਸੇ ਤਰ੍ਹਾਂ ਹੀ ਗੁਰੂ ਸ਼ਬਦ ਦੇ ਨਾਲ ਜੋੜਦੇ ਨੇ। ਗੁਰਬਾਣੀ ਦੇ ਨਾਲ ਆਪਾਂ ਨੂੰ ਜੋੜ ਰਿਹਾ ਸੀ ਤੇ ਕਲਗੀਧਰ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਜਿਹੜੀ ਸਾਡੀ ਅਰਦਾਸ ਦੀ ਪਹਿਲੀ ਪੌੜੀ ਹੈ, ਸ਼੍ਰੀ ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ ਦਾ ਕੀਰਤਨ ਕਰਵਾ ਰਹੇ ਸੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਮਨੁੱਖਤਾ ਨੂੰ ਇਤਨਾ ਜ਼ਿਆਦਾ ਪ੍ਰੇਮ ਕਰਦੇ ਸਨ ਕਿ ਬਚਪਨ ਦੇ ਵਿੱਚ ਉਹਨਾਂ ਦੇ ਵੱਡੇ ਭਰਾ ਦਾ ਵਿਆਹ ਸੀ, ਆਨੰਦ ਕਾਰਜ ਸੀ। ਮਾਤਾ ਨਾਨਕੀ ਨੇ ਬੜੇ ਚਾਅ ਦੇ ਨਾਲ ਉਹਨਾਂ ਨੂੰ ਸੋਹਣੇ ਕੱਪੜੇ ਪਾਏ, ਸੋਹਣੇ ਵਸਤਰ, ਤੇ ਉਹ ਕੱਪੜੇ ਪਾ ਕੇ ਜਦੋਂ ਬਾਹਰ ਗਏ ਤੇ ਬਾਹਰ ਉਹਨਾਂ ਦੇ ਹਾਣੀ ਜਿਹੜੇ ਉਹਨਾਂ ਦੇ ਨਾਲ ਖੇਡਦੇ ਸੀ, ਉਹਦੇ ਵਿੱਚੋਂ ਇੱਕ ਮਿੱਤਰ ਦੇ ਕੱਪੜੇ ਬੜੇ ਫਟੇ ਹੋਏ ਸੀ, ਬੜੇ ਪੁਰਾਣੇ ਸੀ। ਗੁਰੂ ਤੇਗ ਬਹਾਦਰ ਜੀ ਨੇ ਆਪਣੇ ਵਸਤਰ ਉਸ ਬੱਚੇ ਨੂੰ ਦੇ ਦਿੱਤੇ ਤੇ ਆਪ ਉਹਦੇ ਧਾਰਨ ਕਰ ਲਏ। ਜੰਜ ਚੜ੍ਹਨੀ ਸੀ, ਤਿਆਰੀਆਂ ਸੀ, ਤੇ ਮਾਤਾ ਨਾਨਕੀ ਜੀ ਨੇ ਜਦੋਂ ਦੇਖਿਆ ਭਈ ਇਹਨਾਂ ਦੇ ਨਵੇਂ ਵਸਤਰ ਤੇ ਹੈ ਹੀ ਨਹੀਂ, ਫਟੇ ਪੁਰਾਣੇ ਪਾਏ ਆ, ਤੇ ਉਹਨਾਂ ਨੇ ਪੁੱਛਿਆ ਭਈ ਤੇਗਮੱਲ, ਤੈਨੂੰ ਤੇ ਸੋਹਣੇ ਵਸਤਰ ਪਾਏ ਸੀ, ਆ ਫਟੇ ਪੁਰਾਣੇ ਤੂੰ ਪਾ ਆਇਆ, ਨਵੇਂ ਕਿੱਥੇ ਆ? ਤਾਂ ਸੱਚੇ ਪਾਤਸ਼ਾਹ ਨੇ ਆਖਿਆ ਕਿ ਮੇਰਾ ਇੱਕ ਹਾਣੀ ਤਨ ਨੰਗਾ ਸੀ ਤੇ ਉਹਦੇ ਤਨ ਤੇ ਕੱਪੜੇ ਨਹੀਂ ਸੀ, ਜਿਹੜੇ ਪਾਏ ਸੀ ਉਹ ਫਟੇ ਸੀ, ਤੇ ਮੈਂ ਆਪਣੇ ਕੱਪੜੇ ਉਹਨੂੰ ਪਾ ਕੇ ਉਹਦਾ ਤਨ ਢੱਕ ਕੇ ਆਇਆ। ਕਲਗੀਧਰ ਪਾਤਸ਼ਾਹ ਦੇ ਸਮਕਾਲੀ ਕਵੀ ਕਵੀ ਸੈਨਾਪਤ ਸਿੰਘ ਲਿਖਦੇ ਆ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਜਿਹੜੇ ਪਾਤਸ਼ਾਹ ਕਿਸੇ ਇੱਕ ਦੇ ਤਨ ਨੂੰ ਨੰਗਾ ਦੇਖ ਕੇ ਉਹਦਾ ਤਨ ਕੱਜਦੇ ਆ, ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਇੱਥੋਂ ਦੇ ਲੋਕਾਂ ਤੋਂ ਧਰਮ ਦੀ ਚਾਦਰ ਲਾਹੀ ਜਾ ਰਹੀ ਸੀ ਜਿਹੜੇ ਸਾਡੇ ਹਿੰਦੂ ਵੀਰ ਨੇ, ਤਾਂ ਪਾਤਸ਼ਾਹ ਕਿਵੇਂ ਸਹਿਣ ਕਰ ਸਕਦੇ ਸੀ ਵੀ ਇਹਨਾਂ ਤੋਂ ਧਰਮ ਦੀ ਚਾਦਰ ਲਾਹੀ ਜਾਵੇ। ਫਰਕ ਇਹ ਆ, ਅਸੀਂ ਦੁਨੀਆ ਤੋਂ ਜਾਂਦੇ ਆ, ਸਰੀਰ ਖਤਮ ਹੋ ਜਾਂਦਾ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਵੇਲੇ ਮਜ਼ਲੂਮਾਂ ਅਤੇ ਹਿੰਦੂ ਧਰਮ ਦੀ ਰਾਖੀ ਲਈ ਆਪਣੇ ਸਰੀਰ ਰੂਪੀ ਚਾਦਰ ਨੂੰ ਦਿੱਲੀ ਦੀ ਧਰਤੀ ਤੇ ਸ਼ਹਾਦਤ ਦੀ ਸ਼ਮਾ ਤੋਂ ਪ੍ਰਵਾਨ ਚੜਾਇਆ। ਔਰ ਉਹਨਾਂ ਦਾ ਜਿਹੜਾ ਸਰੀਰ ਆ, ਕਵੀ ਸੈਨਾਪਤ ਸਿੰਘ ਲਿਖਦੇ ਆ, ਗੁਰੂ ਸ੍ਰਿਸ਼ਟੀ ਦੀ ਚਾਦਰ ਆ, ਗੁਰੂ ਧਰਮ ਦੀ ਚਾਦਰ। ਅੱਜ ਕੱਲ੍ਹ ਇਹ ਆਮ ਹੀ ਚੱਲਦਾ ਹੈ। ਅੱਜ ਵੀ ਮੈਨੂੰ ਪੰਜਾਬ ਸਰਕਾਰ ਵਾਲੇ ਸੱਦਾ ਦੇਣ ਆਏ ਸੀ ਕੇਸਗੜ੍ਹ ਸਾਹਿਬ, ਤੇ ਉਹਨਾਂ ਨੇ ਜਿਹੜਾ ਮੈਨੂੰ ਉਹ ਪੱਤਰ ਦਿੱਤਾ ਉਹਦੇ ਵਿੱਚ ਲਿਖਿਆ ਸੀ ਹਿੰਦ ਦੀ ਚਾਦਰ। ਪਰ ਅਸੀਂ ਜਿਹੜੇ ਸਿੱਖ ਵਾਂ, ਅਸੀਂ ਸੱਚੇ ਪਾਤਸ਼ਾਹ ਨੂੰ ਦੀ ਚਾਦਰ ਆਖਦੇ ਹਾਂ, ਕਿਉਂਕਿ ਗੁਰੂ ਕਿਸੇ ਹੱਦ ਬੰਨੇ ਦੇ ਵਿੱਚ ਨਹੀਂ ਹੁੰਦਾ, ਦੇਸ਼ਾਂ ਦੀ ਹੱਦ ਵਾ, ਤੇ ਗੁਰੂ ਦੇ ਪ੍ਰੇਮ ਦੀ ਕੋਈ ਹੱਦ ਨਹੀਂ ਹੈ, ਉਹ ਅਥਾਹ ਹੈ, ਉਹ ਅਪਾਰ ਹੈ। ਤੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਕਵੀ ਸੈਨਾਪਤ ਸਿੰਘ ਲਿਖਦੇ ਆ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਅੱਜ ਅਸੀਂ ਉਸ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨੂੰ ਯਾਦ ਕਰ ਰਹੇ ਹਾਂ। ਤੇ ਦੂਜੀ ਵੀ ਬੇਨਤੀ ਨਾਲ, ਸਿੱਖ ਬੜਾ ਪਿਆਰ ਕਰਦਾ ਗੁਰੂ ਨੂੰ, ਪਿਆਰ ਦੀ ਨਿਸ਼ਾਨੀ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਤਿੰਨ ਸਿੱਖ ਵਾ ਨਾਲ ਗ੍ਰਿਫਤਾਰੀ ਜਿਨ੍ਹਾਂ ਨੇ ਦਿੱਤੀ ਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਇਆ ਜੀ। ਹੁਣ ਵੇਖੋ ਹਿੰਦੁਸਤਾਨ ਦੀ ਹਕੂਮਤ ਹੈ, ਹਕੂਮਤਾਂ ਦੇ ਆਪਾਂ ਵੇਖਦੇ ਹੀ ਆ ਕੰਮ ਕਰਨ ਦੇ ਤਰੀਕੇ। ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੀ ਬਣ ਰਿਹਾ ਸੀ, ਇਹਨੂੰ ਤੇ ਲੋਕ ਅਜੇ ਡੈਮੋਕ੍ਰੇਸੀ ਕਹਿੰਦੇ ਆ, ਉਹ ਤੇ ਪੂਰੀ ਤਾਨਾਸ਼ਾਹੀ। ਤਾਂ ਸਮੇਂ ਦੇ ਹੁਕਮਰਾਨ ਨੇ ਸਿੱਖਾਂ ਨੂੰ ਲਾਲਚ ਵੀ ਦਿੱਤੀ, ਸਿੱਖਾਂ ਨੂੰ ਡਰ ਵੀ ਦਿੱਤਾ, ਔਰ ਇਹ ਵੀ ਆਖਿਆ ਕਿ ਜੋ ਚਾਹੋਗੇ ਮਿਲੂਗਾ, ਪਰ ਗੁਰੂ ਦਾ ਲੜ ਛੱਡ ਦਿਓ। ਪਰ ਆਪਾਂ ਸਭ ਜਾਣਦੇ ਹਾਂ ਗੁਰੂ ਬੜਾ ਪਿਆਰ ਕਰਦਾ ਸਿੱਖ। ਹੁਣੇ ਭਾਈ ਸਾਹਿਬ ਦੱਸ ਰਹੇ ਸੀ, ਇੰਨਾ ਪਿਆਰ ਕਰਦੇ ਗੁਰੂ ਸਾਹਿਬ ਭਈ ਆਪਣੇ ਸਿੱਖ ਦੇ ਲਈ ਪੁੱਤ ਵੀ ਉਹਨਾਂ ਨੇ ਸ਼ਹੀਦ ਕਰਵਾ ਲਿਆ, ਵਾਰ ਦਿੱਤੇ, ਪਰ ਘੱਟ ਸਿੱਖ ਵੀ ਨਹੀਂ ਹੋਏ। ਇਹ ਦੋ ਤਰਫਾ ਪਿਆਰ। ਗੁਰੂ ਬਹੁਤ ਪਿਆਰ ਕਰਦਾ, ਪਰ ਸਿੱਖ ਵੀ ਘੱਟ ਨਹੀਂ, ਕਿਉਂਕਿ ਸਿੱਖੀ ਦੇ ਵਿੱਚ ਬਰਾਬਰ ਕੰਮ ਚੱਲਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਨਾ, ਜਦੋਂ ਸਿੱਧਾਂ ਨੇ ਪੁੱਛਿਆ, ਸਿੱਧ ਪੁੱਛਣ ਸੁਣ ਨਾਨਕਾ, ਕਿ ਕਿਹੜੀ ਤਾਕਤ ਹੈ ਨਾਨਕਾ ਜਿਹੜੀ ਤੈਨੂੰ ਇੱਥੇ ਲੈ ਆਈ? ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਤੇ ਪਾਤਸ਼ਾਹ ਨੇ ਕਿਹਾ ਸੀ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਜਿੱਥੇ ਗੁਰੂ ਦੀ ਗੱਲ ਉੱਥੇ ਸੰਗਤ ਦੀ ਗੱਲ, ਜਿੱਥੇ ਗੁਰੂ ਦੀ ਗੱਲ ਉੱਥੇ ਸਿੱਖ ਦੀ ਗੱਲ ਨਾਲ ਚੱਲਦੀ, ਇਹ ਬਰਾਬਰ ਹੀ ਨਾਲ ਚੱਲੂਗਾ। ਗੁਰੂ ਗ੍ਰੰਥ ਦੀ ਗੱਲ ਆ, ਗੁਰੂ ਪੰਥ ਦੀ ਗੱਲ ਆ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਪਹਿਲਾਂ ਤਿੰਨ ਸਿੱਖ ਲਾਲਚ ਦਿੱਤੇ, ਡਰ ਦਿੱਤੇ, ਪਰ ਕਿਸੇ ਸਿੱਖ ਨੇ ਇਹ ਨਹੀਂ ਮੰਨੀ। ਅਖੀਰ ਕਿਹਾ ਵੀ ਤੁਸੀਂ ਮੰਨਣਾ ਹੀ ਨਹੀਂ। ਜਿਹੜਾ ਕਾਜੀ ਸੀ, ਕਾਜ਼ੀ ਅਬਦੁਲ ਵਹਾਬ ਵੋਹਰਾ, ਬੜਾ ਜ਼ੁਲਮੀ, ਬੜਾ ਮੁਤਸਬੀ ਤੇ ਬੜਾ ਬੇਈਮਾਨ ਸੀ, ਬੜੀ ਇਹਨੇ ਪੈਸੇ ਇਕੱਠੇ ਕੀਤੇ ਸੀ। ਉਹਨੇ ਜਦੋਂ ਫਤਵਾ ਲਾਇਆ ਵੀ ਇਹਨਾਂ ਨੂੰ ਇੱਕ ਨੂੰ ਆਰੇ ਦੇ ਨਾਲ ਚੀਰ ਦਿਓ, ਅੱਗ ਦੇ ਵਿੱਚ ਲਪੇਟ ਕੇ ਰੂੰ ਦੇ ਅੱਗ ਲਾ ਦਿਓ।
ਹਰ ਦਰਸ਼ਨ ਬਿਨ ਬਿਨ ਰਹਿਣ ਨ ਜਾਏ।
ਅੱਜ ਕਿ ਸਾਡੇ ਮੁੱਖ ਹਮੇਸ਼ਾ ਸਾਡੇ ਗੁਰੂ ਵੱਲ, ਅਸੀਂ ਗੁਰੂ ਦੇ ਅਕੀਦੇ ਮੁਤਾਬਕ ਚੱਲੀਏ, ਤੇ ਜੇ ਸਾਡੇ ਮੁੱਖ ਸਾਡੇ ਗੁਰੂ ਵੱਲ ਨੇ ਤਾਂ ਫੇਰ ਭਾਵੇਂ ਭਾਈ ਮਤੀ ਦਾਸ ਤੇ ਆਰਾ ਚੱਲਿਆ, ਸਰੀਰ ਦੋ ਫਾੜ ਹੋਇਆ, ਸਿਦਕ ਦੋ ਫਾੜ ਨਹੀਂ ਹੋਇਆ। ਰੂੰ ਦੇ ਵਿੱਚ ਲਪੇਟ ਕੇ ਅੱਗ ਲਾਈ ਭਾਈ ਸਤੀ ਦਾਸ ਨੂੰ, ਅੱਗ ਨੇ ਸਰੀਰ ਨੂੰ ਖਤਮ ਕੀਤਾ। ਸਿੱਖ ਦੀ ਭਾਵਨਾ ਗੁਰੂ ਦੇ ਪ੍ਰਤੀ ਕੋਈ ਖਤਮ ਨਹੀਂ ਕਰ ਸਕਦਾ। ਦੇਗ ਦੇ ਵਿੱਚ ਉਬਾਲਿਆ ਭਾਈ ਦਇਆਲਾ ਜੀ ਨੂੰ, ਪਰ ਕੋਈ ਸਿੱਖ ਦੇ ਅੰਦਰੋਂ ਸਿੱਖੀ ਨਹੀਂ ਕੱਢ ਸਕਦਾ। ਜਦੋਂ ਮੁੱਖ ਜਦੋਂ ਮੁਖ ਸਾਡੇ ਗੁਰੂ ਵੱਲ ਨੇ। ਵੇਖੋ, ਅੱਜ ਆਪਾਂ ਇੱਕ ਜਮਨਾ ਨਗਰ ਬੈਠੇ ਹਾਂ, ਮੁਖ ਗੁਰੂ ਵੱਲ ਰੱਖਣੇ। ਪਰਸੋਂ ਮੈਂ ਪਾਕਿਸਤਾਨ ਸੀ, ਕੱਲ੍ਹ ਵੀ ਉੱਥੇ ਸੀ। ਉੱਥੇ ਮੈਂ ਇੱਕ ਚੀਜ਼ ਨੋਟ ਕੀਤੀ ਸਿੱਖਾਂ ਦੇ ਵਿੱਚ। ਮੇਰਾ ਸੁਭਾਅ ਆ, ਮੈਂ ਖੁੱਲ੍ਹਾ ਵਿਚਰਦਾ। ਤੇ ਨਗਰ ਕੀਰਤਨ ਨਿਕਲ ਰਿਹਾ ਸੀ ਨਨਕਾਣਾ ਸਾਹਿਬ, ਤੇ ਬੜੇ ਦੋ ਤਿਆਰ ਬਰ ਤਿਆਰ ਬੱਚੇ ਆਪਣੇ ਬਾਪੂ ਦੇ ਨਾਲ, ਕਿਰਪਾਨਾਂ ਉੱਤੋਂ ਦੀਆਂ ਪਾਈਆਂ। ਇੱਕ ਬੱਚਾ ਚਾਰ ਸਾਲ ਦਾ ਸੀ, ਇੱਕ ਛੇ ਸਾਲ ਦਾ ਸੀ। ਤੇ ਮੈਂ ਤੁਰੇ ਜਾਂਦੇ ਆ ਬੱਚੇ ਤੋਂ ਪੁੱਛਿਆ ਵੀ ਪੁੱਤ ਨਾਮ ਕੀ ਆ? ਤੇ ਚਾਰ ਸਾਲ ਦਾ ਬੱਚਾ ਬਲੋਚਿਸਤਾਨ ਤੋਂ ਆਇਆ ਸੀ ਉਹ ਪਰਿਵਾਰ। ਇਹ ਸਿੱਖੀ ਆ। ਇਹ ਜਮਨਾ ਨਗਰ ਵੀ ਉਦਾਂ ਦੀ ਆ, ਇਹ ਪਾਕਿਸਤਾਨ ਵੀ ਉਦਾਂ ਦੀ ਆ, ਅਮਰੀਕਾ, ਅਫਰੀਕਾ, ਪੰਜਾਬ ਉਦਾਂ ਦੀ ਆ। ਇਲਾਕੇ ਤੇ ਖਿੱਤੇ ਭਾਵੇਂ ਬਦਲ ਜਾਣ, ਪਰ ਸਿੱਖੀ ਨਹੀਂ ਬਦਲਦੀ, ਇਹ ਉਵੇਂ ਹੀ ਰਹਿੰਦੀ। ਮੈਂ ਪੁੱਛਿਆ ਕਿ ਪੁੱਤ ਤੇਰਾ ਨਾਮ ਕੀ ਆ? ਤੇ ਚਾਰ ਸਾਲ ਦਾ ਬੱਚਾ ਕੜਕ ਕੇ, ਮੈਂ ਵੀਡੀਓ ਵੀ ਪਾਈ, ਕਹਿੰਦਾ ਸਰਦਾਰ ਹਿੰਮਤ ਸਿੰਘ। ਬੜਾ ਜੁਰਤ ਨਾਲ ਬੋਲਿਆ। ਇਹੋ ਹੀ ਮੈਂ ਇੱਥੋਂ ਦੀ ਸੰਗਤ ਨੂੰ ਵੀ ਕਹਿਣਾ, ਬੱਚਿਆਂ ਦੇ ਨਾਮ ਬੜੇ ਪ੍ਰਭਾਵਸ਼ਾਲੀ ਰੱਖਣੇ ਤੇ ਨਾਲ ਸਿੰਘ ਤੇ ਕੌਰ, ਤੇ ਸਾਡੀ ਆਇਡੈਂਟੀਟੀ ਆ, ਸਾਡੀ ਪਛਾਣ ਆ। ਮੈਂ ਉਹਨੂੰ ਕਿਹਾ ਵੀ ਸਰਦਾਰ ਕਿਉਂ ਕਿਹਾ? ਕਹਿੰਦਾ ਕਿਉਂ ਕਿਹਾ? ਕਿਰਪਾਨ ਨੂੰ ਫੜ ਕੇ ਸਿੰਘ ਹੁੰਦੇ, ਤੇ ਜਿਹੜਾ ਸਿੰਘ ਹੁੰਦਾ ਉਹ ਸਰਦਾਰ ਹੁੰਦਾ। ਹੁਣ ਸਰਦਾਰੀਆਂ ਫਿਰ ਗੁਰੂ ਨੇ ਦਿੱਤੀਆਂ। ਤੋ ਮੈਂ ਬੇਨਤੀ ਕਰ ਰਿਹਾ ਸੀ ਵੀ ਇਹਨਾਂ ਗੱਲਾਂ ਤੋਂ ਸਿੱਖਣਾ ਵਾ। ਤਿੰਨੇ ਸਿੱਖ ਸ਼ਹੀਦ ਹੋਏ, ਪਰ ਗੁਰੂ ਤੋਂ ਮੁਖ ਨਹੀਂ ਮੋੜੇ। ਪਾਤਸ਼ਾਹ ਦੇ ਬਚਨ ਨੇ ਨਾ ਬਾਣੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਕਰਵਟ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ। ਸਿੱਖ ਨੂੰ ਆਰਾ ਚੰਗਾ ਲੱਗਦਾ, ਗੁਰੂ ਨੂੰ ਪਿੱਠ ਨਹੀਂ ਦਿੰਦਾ। ਤੋ ਆਪਾਂ ਗੁਰੂ ਨਾਲ ਜੁੜੇ ਰਹਿਣਾ। ਇਹ ਤਿੰਨ ਸਿੰਘਾਂ ਦੀ ਸ਼ਹਾਦਤ ਤੋਂ, ਸਿੱਖਾਂ ਦੀ ਸ਼ਹਾਦਤ ਤੋਂ ਇਹ ਸਿੱਖਣਾ। ਪਾਤਸ਼ਾਹ ਨੂੰ ਜਲਾਦ ਜਲਾਲੂ ਦੀ ਤਲਵਾਰ ਸਮਾਣੇ ਦਾ ਸੀ, ਜਲਾਦ ਜਲਾਲੂਦੀਨ, ਉਹਦੀ ਤਲਵਾਰ ਨਿਕਲੀ ਤੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਦਾ ਸੀਸ ਧੜ ਤੋਂ ਅਲੱਗ ਕੀਤਾ। ਪਰ ਪਾਤਸ਼ਾਹ ਦੇ ਬਾਰੇ ਕਲਗੀਧਰ ਪਾਤਸ਼ਾਹ ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਿਰਰ ਨਾ ਦੀਆ। ਸਿਰਰ ਅਸੀਂ ਵੀ ਰੱਖਣਾ। ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ, ਮਾਇਆ ਕਦੀ ਵੱਧ ਆ ਸਕਦੀ, ਕਦੀ ਘੱਟ ਆ ਸਕਦੀ, ਸਰੀਰਕ ਤੌਰ ਦੇ ਉੱਤੇ ਪਰੇਸ਼ਾਨੀ ਹੋ ਸਕਦੀ, ਕਈ ਵਾਰੀ ਆਪਾਂ ਪੂਰੇ ਤੰਦਰੁਸਤ ਹਾਂ, ਪਰਿਵਾਰ ਦੇ ਵਿੱਚ ਵੀ ਕੋਈ ਮੁਸ਼ਕਲ ਹੋ ਸਕਦੀ ਆ, ਪਰ ਸਾਨੂੰ ਗੁਰੂ ਨੇ ਸਿਰੜ ਵਾਲੇ ਬਣਾਇਆ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਇਹ ਸਿੱਖ ਨੂੰ ਜੀਵਨ ਦਿੱਤਾ ਗੁਰੂ ਨੇ, ਪਾਤਸ਼ਾਹ ਨੇ ਸਿਰ ਦਿੱਤਾ ਤੇ ਤਿਲਕ ਜੰਜੂ ਨੂੰ ਬਚਾ ਲਿਆ। ਹੁਣ ਆਪਾਂ ਸਭ ਜਾਣਦੇ, ਅਸੀਂ ਤੇ ਤਿਲਕ ਜੰਜੂ ਪਾਉਂਦੇ ਨੇ। ਹੁਣ ਸੈਕਟਰੀ ਸਾਹਿਬ ਕਹਿ ਰਹੇ ਸੀ ਜਿਹੜਾ ਸਾਡਾ ਲੋਹਗੜ੍ਹ ਕਿਲ੍ਹਾ ਹੈ, ਉੱਥੇ ਹੁਣ ਕੋਈ ਪਿੱਛੇ ਦੇ ਇਹਨਾਂ ਨੇ ਪੰਜ ਸੱਤ ਦਿਨ ਪਹਿਲਾਂ ਵੀ ਭੂਮੀ ਪੂਜਨ ਕਰਾਇਆ ਤੇ ਗੁਰਮਤਿ ਦੇ ਉਲਟ ਕੰਮ ਕੀਤੇ। ਵੇਖੋ, ਜਿਹੜੇ ਲੋਕ ਸਾਡੀ ਵੱਖਰੀ ਪਛਾਣ ਨੂੰ ਨਹੀਂ ਮੰਨਦੇ, ਆਇਡੈਂਟੀਟੀ ਨੂੰ, ਉਹ ਕਈ ਇਹੋ ਜਿਹੇ ਕੰਮ ਕਰਨਗੇ ਜਾਂ ਕਰਦੇ, ਪਰ ਸਿੱਖ ਬੜਾ ਸੁਚੇਤ ਆ, ਉਹ ਉਸੇ ਵੇਲੇ ਸਮਝ ਜਾਂਦਾ ਵੀ ਇਹ ਠੀਕ ਨਹੀਂ ਕਰ ਰਿਹਾ। ਭਾਵੇਂ ਕਿ ਚਾਹੀਦਾ ਇਹ ਆ ਕਿ ਗੁਰੂ ਸਾਹਿਬ ਦੇ ਜਨੇਊ ਨਹੀਂ ਸੀ ਪਾਉਂਦੇ, ਗੁਰੂ ਪਾਇਆ ਨੌ ਸਾਲ ਦੀ ਉਮਰ 'ਚ, ਪਰ ਜਦੋਂ ਜਨੇਊ ਲਾਹਿਆ ਜਾ ਰਿਹਾ ਸੀ ਧੱਕੇ ਦੇ ਨਾਲ, ਮੈਂ ਪਿੱਛੇ ਜਿਹੇ ਹੋ ਕੇ ਆਇਆ ਉੱਥੇ ਮਟਨ ਸਾਹਿਬ, ਤੇ ਮੈਂ ਉੱਥੋਂ ਦੇ ਬਜ਼ੁਰਗਾਂ ਨੂੰ ਪੁੱਛਿਆ ਵੀ ਮਟਨ ਸਾਹਿਬ ਕਿੱਦਾਂ ਕਹਿੰਦੇ ਆ? ਉਹਨਾਂ ਨੇ ਸਾਖੀ ਸੁਣਾਈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ, ਇੱਥੇ ਪੰਡਤ ਬ੍ਰਹਮਦਾਸ ਨਾਲ ਚਰਚਾ ਹੋਈ, ਜਿਹੜਾ ਬੜਾ ਵਿਦਵਾਨ ਸੀ, ਬੜਿਆ ਬੜਿਆ ਨੂੰ ਉਹਨੇ ਹਰਾਇਆ ਸੀ। ਗੁਰੂ ਸਾਹਿਬ ਨੇ ਚਰਚਾ ਕੀਤੀ ਤੇ ਚਰਚਾ ਦੇ ਵਿੱਚ ਬ੍ਰਹਮਦਾਸ ਨੇ ਗੁਰੂ ਅੱਗੇ ਆਖਿਆ ਜੀ ਮੈਂ ਹਾਰ ਗਿਆ, ਮੈਂ ਸਜਦਾ ਕਰਦਾ, ਮੈਂ ਝੁਕਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੰਡਤ ਬ੍ਰਹਮਦਾਸ ਤੂੰ ਮਿਟ ਗਿਆ ਪੂਰਾ? ਉਹ ਕਹਿੰਦਾ ਜੀ ਮੈਂ ਮਿਟ ਗਿਆ। ਉੱਥੋਂ ਨਾਮ ਪਿਆ ਮਿਟ ਗਿਆ ਤੋਂ ਮਟਨ ਸਾਹਿਬ। ਔਰ ਉੱਥੇ ਗੁਰੂ ਨਾਨਕ ਪਾਤਸ਼ਾਹ ਦਾ ਉਹਦਾ ਪੜਪੋਤਾ ਵਾ ਭਾਈ ਕਿਰਪਾ ਰਾਮ, ਪੰਡਤ ਕਿਰਪਾ ਰਾਮ। ਪੰਡਤ ਬ੍ਰਹਮਦਾਸ ਨੇ ਸਿੱਖੀ ਧਾਰਨਾ ਕੀਤੀ ਸੀ ਔਰ ਕਸ਼ਮੀਰ ਦੇ ਵਿੱਚ ਬਹੁਤੀ ਸਿੱਖੀ ਉਹਦੇ ਰਾਹੀਂ ਫੈਲੀ। ਉਹ ਜਿਹੜਾ ਭਾਈ ਕਿਰਪਾ ਰਾਮ ਜੀ ਨੇ, ਉਹਨਾਂ ਦੇ ਰਾਹੀਂ ਫਿਰ ਕਸ਼ਮੀਰੀ ਪੰਡਤ ਉਹਨਾਂ ਦੇ ਸਮੇਤ ਅਨੰਦਪੁਰ ਸਾਹਿਬ ਆਏ ਸੀ। ਗੁਰੂ ਨੇ ਜਨੇਊ ਨਹੀਂ ਪਾਇਆ, ਪਰ ਜਦੋਂ ਧੱਕੇ ਦੇ ਨਾਲ ਜਨੇਊ ਲਾਹਿਆ ਜਾ ਰਿਹਾ ਸੀ, ਗੁਰੂ ਨੇ ਤਿਲਕ ਤੇ ਜੰਜੂ ਦੀ ਰਾਖੀ ਦੀ ਸ਼ਹਾਦਤ ਦਿੱਤੀ। ਔਰ ਇਸ ਗੱਲ ਦਾ ਸਾਰੇ ਦੁਨੀਆ ਨੂੰ ਪਤਾ ਹੈ। ਅੱਜ ਉਸ ਗੁਰੂ ਦਾ ਤਿੰਨ ਸੌ ਪੰਜਾਹ ਸਾਲ ਆਪਾਂ ਮਨਾ ਰਹੇ ਹਾਂ। ਇੱਕ ਤਾਂ ਵੇਖੋ, ਆਪਾਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਸਿੱਖ ਕਿਸੇ ਨੂੰ ਨਫ਼ਰਤ ਨਹੀਂ ਕਰ ਸਕਦਾ। ਅਸੀਂ ਕਿੱਦਾਂ ਨਫ਼ਰਤ ਕਰਾਂਗੇ? ਸਾਡਾ ਗੁਰੂ ਕਹਿੰਦਾ ਵਾ, ਬੁਰਾ ਭਲਾ ਕਹੋ ਕਿਸ ਨੂੰ ਕਹੀਐ ਸਗਲੇ ਜੀ ਹਮਾਰੇ। ਗੁਰੂ ਆਖਦਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ। ਗੁਰੂ ਆਖਦਾ, ਸਭੇ ਸਾਂਝੀ ਵਾਲ ਸਧਾਰਨ, ਤੂੰ ਕਿਸੇ ਨਾ ਦਿਸੈ ਬਾਹਰਾ। ਸਿੱਖ ਕਿਸੇ ਨਾਲ ਨਫ਼ਰਤ ਨਹੀਂ ਕਰ ਸਕਦਾ। ਹਾਂ, ਜਿਹੜੀ ਗੱਲ ਸੈਕਟਰੀ ਸਾਹਿਬ ਕਹਿ ਰਹੇ ਸੀ, ਅਸੀਂ ਆਪਣੇ ਆਪ ਨੂੰ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ ਵੱਖਰੀ, ਉਹਨੂੰ ਕਾਇਮ ਰੱਖਣਾ। ਜਦੋਂ ਵੀ ਸਾਡੀ ਪਛਾਣ ਸੰਬੰਧੀ ਕੋਈ ਸਵਾਲ ਉੱਠੂਗਾ ਤਾਂ ਸਿੱਖ ਉਹੀ ਗੱਲ ਮੰਨੂਗਾ ਜਿਹੜੀ ਗੁਰੂ ਨੇ ਕਹੀ, ਜੋ ਗੁਰੂ ਨੇ ਤੈਅ ਕੀਤਾ। ਇਹੋ ਜਿਹੀਆਂ ਹਰਕਤਾਂ ਪਹਿਲਾਂ ਵੀ ਹੁੰਦੀਆਂ ਸੀ, ਅੱਗੇ ਵੀ ਹੁੰਦੀਆਂ ਰਹਿਣਗੀਆਂ। ਅਸੀਂ ਗੁਰੂ ਨਾਲ ਜੁੜੇ ਰਹਿਣਾ, ਗੁਰੂ ਨਾਲ ਜੁੜ ਕੇ ਗੁਰੂ ਦਾ ਸੰਦੇਸ਼। ਆਪਾਂ ਜਦੋਂ ਭੋਗ ਦੇ ਸ਼ਲੋਕ ਪੜ੍ਹਦੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਤੇ ਇੱਕ ਬਚਨ ਪੜ੍ਹਦੇ ਹਾਂ, ਭੈ ਕਾਹੂ ਕੋ ਦੇਤ ਨ, ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ ਆਨ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹਿ ਬਖਾਨ, ਗਿਆਨੀ ਤਾਹਿ ਬਖਾਨ। ਲੋਕ ਉਦੋਂ ਡਰੇ ਪਏ ਸੀ ਹਿੰਦੁਸਤਾਨ ਕੰਬਦੇ ਸੀ। ਪਰ ਗੁਰੂ ਨੇ ਪੂਰੇ ਮੁਲਕ ਵਿੱਚ ਘੁੰਮ ਕੇ ਆਖਿਆ, ਗਿਆਨਵਾਨ ਉਹ ਹੈ ਜਿਹੜਾ ਰੱਬ ਤੋਂ ਬਿਨਾਂ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਸਿੱਖ ਅੱਜ ਵੀ ਉਸ ਅਕੀਦੇ ਤੇ ਖੜਾ ਹੈ। ਅਸੀਂ ਅਕਾਲ ਪੁਰਖ ਗੁਰੂ ਤੋਂ ਬਿਨਾਂ ਨਾ ਕਿਸੇ ਤੋਂ ਡਰਦੇ ਹਾਂ, ਪਰ ਅਸੀਂ ਕਿਸੇ ਨੂੰ ਡਰਾਉਂਦੇ ਵੀ ਨਹੀਂ। ਗੁਰਮਤਿ ਨੇ ਸਪਸ਼ਟ ਸਿਧਾਂਤ ਦਿੱਤੇ। ਅੱਜ ਜਦੋਂ ਗੁਰੂ ਦੀ ਸ਼ਤਾਬਦੀ ਮਨਾ ਰਹੇ ਹਾਂ, ਆਪਣੇ ਬੱਚਿਆਂ ਨੂੰ ਗੁਰੂ ਦੇ ਇਤਿਹਾਸ, ਮੈਂ ਹੁਣ ਦੇ ਪੰਜਾਬ ਦੀ ਗੱਲ ਕਰ ਰਿਹਾ ਸੀ। ਸਾਹਿਬ, ਇੱਕ ਵੀ ਸਿੱਖ ਦਿਖਾਓ, ਇੱਕ ਵੀ ਨੌਜਵਾਨ ਬੱਚਾ, ਬੀਬੀ, ਬਜ਼ੁਰਗ, ਜਿਹਨੇ ਕਿਸੇ ਵੀ ਤਰੀਕੇ ਨਾਲ ਕੇਸਾਂ ਦੀ ਬੇਅਦਬੀ ਕੀਤੀ ਹੋਵੇ, ਨਹੀਂ ਕੀਤੀ, ਇੱਕ ਨੇ ਨਹੀਂ। ਉਹ ਤੇ ਬਹੁਤ ਔਖੇ ਹਾਲਾਤਾਂ 'ਚ ਵੀ ਰਹਿੰਦੇ ਨੇ, ਬਹੁਤ ਮਿਹਨਤ ਮਿਨਿਓਰਟੀ। ਆਪਾਂ ਸਿਰੜ ਦੀ ਦਾਤ ਲੈ ਕੇ ਜਾਣੀ ਆ, ਆਪ ਵੀ ਬਾਣੀ ਨਾਲ ਜੁੜਨਾ, ਬੱਚਿਆਂ ਨੂੰ ਜੋੜਨਾ, ਤੇ ਜਿਹੜੀਆਂ ਸਰਦਾਰੀਆਂ ਵਾ ਗੁਰੂ ਨੇ ਦਿੱਤੀਆਂ ਇਹਨਾਂ ਨੂੰ ਕਾਇਮ ਰੱਖਣਾ। ਦੇਖੋ, ਸਿੱਖ ਬਹੁਤ ਹੀ ਗੁਰੂ ਲਈ ਤੇ ਕੁਝ ਵੀ ਕਰ ਸਕਦਾ। ਪਹਿਲਾਂ ਤਿੰਨ ਸਿੱਖਾਂ ਦੀ ਆਪਾਂ ਗੱਲ ਕਰ ਰਹੇ ਸੀ, ਸ਼ਹੀਦ ਹੋਏ, ਉਹਦੇ ਤੋਂ ਬਾਅਦ ਵੀ ਘਟਨਾ। ਗੁਰੂ ਸਾਹਿਬ ਦੇ ਧੜ ਦੇ ਬਾਰੇ ਫਰਮਾਨ ਸੀ ਸਰਕਾਰੀ ਭਈ ਇਹਦਾ ਅਦਬ ਨਹੀਂ ਕਾਇਮ ਰਹਿਣ ਦੇਣਾ, ਪਰ ਸਿੱਖਾਂ ਨੇ ਸਰਕਾਰ ਦੇ ਮਨਸੂਬੇ ਨਹੀਂ ਪੂਰੇ ਹੋਣ। ਬਾਬਾ ਅੱਜ ਇੱਥੇ ਭਾਰਤ ਦੀ ਪੁਰਾਣੀ ਪਾਰਲੀਮੈਂਟ ਹੈ, ਜਿੱਥੇ ਪਹਿਲਾਂ ਵਾਇਸਰਾਏ ਦਾ ਹਾਊਸ, ਇਹ ਸਾਰੀਆਂ ਜ਼ਮੀਨਾਂ ਬਾਬਾ ਲੱਖੀ ਸ਼ਾਹ ਵਣਜਾਰੇ ਦੇ ਨਾਮ ਤੇ ਅੱਜ ਵੀ। ਰਕਾਬਗੰਜ ਪਿੰਡ, ਉਹਨੇ ਆਪਣੇ ਮਹਿਲ ਨੁਮਾ ਘਰ ਨੂੰ, ਘਰ ਦੇ ਵਿੱਚ ਪਹਿਲਾਂ ਗੁਰੂ ਦੇ ਧੜ ਨੂੰ ਰੱਖਿਆ, ਅਦਬ ਨਾਲ ਸਤਿਕਾਰ ਕਰਕੇ ਘਰ ਨੂੰ ਅੱਗ ਫੇਰ ਲਾ ਦਿੱਤੀ, ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਸਿੱਖ ਗੁਰੂ ਲਈ ਘਰ ਨੂੰ ਹੀ ਅੱਗ ਲਾ ਦਿੰਦਾ। ਸਿੱਖ ਪਿਆਰ ਇੰਨਾ ਕਰਦਾ। ਅੱਜ ਬਾਬਾ ਲੱਖੀ ਸ਼ਾਹ ਵਣਜਾਰੇ ਨੂੰ ਵੀ ਆਪਾਂ ਯਾਦ ਕਰਦੇ ਹਾਂ। ਉਹ ਗੁਰੂ ਦੀ ਭਗਤੀ ਦੇ ਵਿੱਚ, ਗੁਰੂ ਦੇ ਪ੍ਰੇਮ ਦੇ ਵਿੱਚ ਇੰਨਾ ਸੀ। ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਨੂੰ ਯਾਦ ਕਰ ਰਹੇ ਹਾਂ, ਜਿਹੜਾ ਗੁਰੂ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਇਆ। ਇਹ ਪ੍ਰੇਮ ਹੈ ਸਿੱਖਾਂ ਦਾ ਵੀ ਗੁਰੂ ਦੇ ਨਾਲ। ਆਪਾਂ ਵੀ ਇਹਨਾਂ ਸਿੱਖਾਂ ਦੇ ਪੂਰਨਿਆਂ ਤੇ ਚੱਲਣਾ। ਮੇਰ ਭੇਦ ਅਸੀਂ ਕਿਸੇ ਨਾਲ ਨਹੀਂ ਰੱਖਣੀ, ਇੱਕ ਪਰਿਵਾਰ ਵਾਂਗ ਰਹਿਣਾ, ਇੱਕ ਦੂਜੇ ਦੀ ਰਿਸਪੈਕਟ ਕਰਨੀ, ਸਤਿਕਾਰ ਕਰਨਾ, ਮਾਵਾਂ ਭੈਣਾਂ ਧੀਆਂ ਦੀ ਇੱਜ਼ਤ ਕਰਨੀ ਗੁਰੂ ਨੇ ਸਿਖਾਈ। ਸਿੱਖੀ 'ਚ ਪਰਪੱਕ ਰਹਿਣਾ, ਦੁੱਖ ਹੋਵੇ ਸੁੱਖ ਹੋਵੇ ਗੁਰੂ ਅੱਗੇ ਅਰਦਾਸ ਕਰਨੀ।
ਗੁਰਦੁਆਰੇ ਹਾਜ਼ਰੀਆਂ ਭਰਨੀਆਂ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣਾ। ਅੱਜ ਜਦੋਂ ਆਪਾਂ ਗੁਰੂ ਦੀ ਸ਼ਤਾਬਦੀ ਮਨਾ ਰਹੇ ਹਾਂ, ਲੋੜ ਆ ਗੁਰੂ ਦੇ ਸੰਦੇਸ਼ ਨੂੰ ਸਾਰਿਆਂ ਤੱਕ ਪਹੁੰਚਾਉਣ। ਗੁਰੂ ਦਾ ਹੁਕਮ, ਗੁਰੂ ਦੀ ਸ਼ਹਾਦਤ, ਇਹ ਨਹੀਂ ਆ ਕਿ ਮੁਲਕ ਦੇ ਹੁਕਮਰਾਨਾਂ ਨੂੰ ਪਤਾ ਨਹੀਂ, ਸਾਰਾ ਪਤਾ ਕਿ ਗੁਰੂ ਸਾਹਿਬ ਦੀ ਸ਼ਹਾਦਤ ਕਿੱਡੀ ਵੱਡੀ ਆ, ਪਰ ਗੁਰੂ ਸਾਹਿਬ ਦੀ ਸ਼ਹਾਦਤ ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ, ਉਸ ਵੇਲੇ ਮਜਲੂਮ ਧਿਰ ਹਿੰਦੂ ਤਿਲਕ ਜੰਜੂ ਵਾਲੇ ਉਹਨਾਂ ਦੀ ਰਾਖੀ ਲਈ, ਔਰ ਸੱਚੇ ਹਿੰਦੂ ਇਸ ਗੱਲ ਨੂੰ ਚੇਤੇ ਵੀ ਰੱਖਦੇ, ਇਹ ਨਹੀਂ ਵੀ ਨਹੀਂ ਰੱਖਦੇ। ਆ ਥੋੜੇ ਦਿਨ ਪਹਿਲਾਂ ਮੈਨੂੰ ਅਨੰਦਪੁਰ ਸਾਹਿਬ ਮਿਲੇ ਸੀ ਕਿ ਅਸੀਂ ਇੱਕ ਨਗਰ ਕੀਰਤਨ ਹਿੰਦੂ ਵੀ ਕਹਿ ਰਹੇ ਸੀ, ਉਹ ਸੱਚੇ ਪਾਤਸ਼ਾਹ ਲਈ ਕੱਢਾਂਗੇ, ਅਸੀਂ ਗੁਰੂ ਦਾ ਦੇਣਾ ਨਹੀਂ ਦੇ ਸਕਦੇ। ਬਹੁਤ ਏਦਾਂ। ਹਾਂ, ਹੁਕਮਰਾਨ ਜਿਹੜੇ ਆ ਇਹਨਾਂ ਨੂੰ ਵੀ ਗੁਰੂ ਦੀ ਸ਼ਹਾਦਤ ਨੂੰ ਚੇਤੇ ਰੱਖਣਾ ਚਾਹੀਦਾ ਵੀ ਅੱਜ ਜੇ ਰਾਜ ਕਰ ਰਹੇ ਨੇ ਇਹ, ਤਾਂ ਇਹਦੇ ਪਿੱਛੇ ਗੁਰੂ ਦੀ ਸ਼ਹਾਦਤ, ਤਾਂ ਹੀ ਇਹਨਾਂ ਦੇ ਬੜੇ ਬੜੇ ਆਲਮ ਫਾਜ਼ਲ ਵੀ ਇਹ ਗੱਲਾਂ ਕਹਿ ਕੇ ਗਏ। ਤੋ ਅੱਜ ਇਹ ਲੋੜ ਹੈ ਹੁਕਮਰਾਨ ਇਸ ਗੱਲ ਨੂੰ ਸਮਝੇ ਕਿ ਸਾਡੇ ਕੜੇ ਗੁਰੂ ਨੇ ਦਿੱਤੇ ਆ, ਜੇ ਕੋਈ ਸਰਕਾਰ ਲਾਹੁਣ ਦਾ ਯਤਨ ਕਰਦੀ ਆ, ਉਹ ਬੇਕਿਰਤ ਤੇ ਅਕਿਰਤ ਘਾਣ, ਉਹ ਅਹਿਸਾਨ ਫਰਾਮੋਸ਼ ਹੈ। ਕਿਰਪਾਨਾਂ ਗੁਰੂ ਨੇ ਦਿੱਤੀਆਂ, ਇਹ ਕਿਰਪਾਨਾਂ ਵਾਲਿਆਂ ਨੇ, ਮੈਂ ਹੁਣੇ ਜਾ ਕੇ ਆਇਆ ਲਹਿੰਦੇ ਪੰਜਾਬ ਤੋਂ ਪਰੇ ਤੱਕ, ਉਹ ਦਰਾ ਖੈਬਰ ਜਿਹਦੀ ਹਮਲਾਵਰ ਆਉਂਦੇ ਸੀ ਵਿਦੇਸ਼ੀ, ਉਹ ਰਸਤਾ ਕਿਰਪਾਨ ਤੇ ਪੱਗ ਵਾਲਿਆਂ
ਮਹਾਰਾਜ ਕੜਾ ਤੇਰੇ ਬਾਪੂ ਦੇ ਸਿਰ ਨੂੰ ਲਾਉਂਦੇ ਨੇ। ਤੇਰੇ ਬੱਚੇ ਕੜੇ।
ਦੇ ਵਿੱਚ ਰੱਖਣਾ, ਇਤਿਹਾਸ ਰੱਖਣਾ। ਕੌਮੀ ਤੌਰ ਤੇ ਸ਼ਹੀਦੀ ਸ਼ਤਾਬਦੀ ਇੱਕੀ ਨਵੰਬਰ ਤੋਂ ਉਨੱਤੀ ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਮਨਾਈ ਜਾ ਰਹੀ ਹੈ। ਪੱਚੀ ਨੂੰ ਪੱਚੀ ਨਵੰਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵੀ ਮਨਾਈ ਜਾ ਰਹੀ ਹੈ। ਆਪਾਂ ਨੂੰ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਅਨੰਦਪੁਰ ਸਾਹਿਬ ਵੱਡੇ ਪੱਧਰ ਤੇ ਸ਼ਤਾਬਦੀ ਮਨਾਈ ਜਾਣੀ ਆ। ਪੰਥ ਵੱਲੋਂ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਾਂ ਉੱਥੇ ਵੀ ਹਾਜ਼ਰੀਆਂ ਭਰਨੀਆਂ, ਗੁਰੂ ਵਾਲੇ ਬਣਨਾ। ਇੱਕ ਬੇਨਤੀ ਮੈਂ ਚੇਚੀ ਕਰਕੇ ਜਾਊਂਗਾ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਦੇ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੈਲਸਾਂ ਦੇ ਵਿੱਚ ਜਾਂ ਉਹਨਾਂ ਥਾਵਾਂ ਤੇ ਨਹੀਂ ਲਿਜਾਇਆ ਜਾ ਸਕਦਾ ਜਿੱਥੇ ਤਮਾਕੂ, ਬੀੜੀ, ਸਿਗਰਟ, ਸ਼ਰਾਬ, ਮੀਟ ਇਕੱਠੇ ਇਹ ਵਰਤਦੇ। ਤੋ ਆਪਾਂ ਜਦੋਂ ਸਮਾਗਮ ਵੀ ਕਰਾਉਂਦੇ ਆ, ਬਹੁਤ ਚੰਗੀ ਗੱਲ ਆ, ਆਪਾਂ ਥੋੜਾ ਜਿਹਾ ਥਾਵਾਂ ਪਹਿਲਾਂ ਦੇਖ ਲਿਆ ਕਰੀਏ, ਖੁੱਲੇ ਗਰਾਊਂਡ ਹੋ ਜਾਣ, ਪ੍ਰੋਗਰਾਮ ਜ਼ਰੂਰ ਕਰਨੇ, ਪਰ ਗੁਰੂ ਦਾ ਅਦਬ ਵੀ ਆਪਾਂ ਰੱਖਣਾ। ਜਿਹੜੇ ਵੀ ਵੀਰ ਇੱਥੇ ਵੀ ਸ਼ਹਿਰ 'ਚ ਕਰਦੇ ਆ, ਉਹ ਵੀ ਜ਼ਰੂਰ ਕਰਨ, ਖੁੱਲੇ ਮਨ ਨਾਲ ਕਰਨ, ਗੁਰੂ ਕਿਰਪਾ ਕਰੂਗਾ। ਪਰ ਥਾਵਾਂ ਜਿਹੜੀਆਂ ਵਾ ਖੁੱਲੇ ਗਰਾਊਂਡ ਹੋ ਜਾਣ ਜਾਂ ਜਿੱਥੇ ਗੁਰਦੁਆਰਾ ਸਾਹਿਬ ਖੁੱਲੇ ਆ, ਤਾਂ ਕਿ ਕੋਈ ਨੇੜੇ ਤੇੜੇ ਸਿਗਰਟ ਬੀੜੀ ਵਾਲੀ ਦੁਕਾਨ ਜਾਂ ਕੋਈ ਪੀਂਦਾ ਹੋਵੇ ਫਿਰ ਚੰਗਾ ਨਹੀਂ ਲੱਗਦਾ। ਗੁਰੂ ਦਾ ਅਦਬ ਵੀ ਰੱਖਣਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ। ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਅਦਬ ਰੱਖਾਂਗੇ, ਸਾਡਾ ਅਦਬ ਦੁਨੀਆ ਕਰੂ। ਤੋ ਗੁਰੂ ਦਾ ਅਦਬ ਰੱਖਣਾ, ਗੁਰੂ ਦੀ ਬਾਣੀ ਤੇ ਚੱਲਣਾ, ਬਾਣੀ ਬਾਣੇ ਦੇ ਧਾਰਨੀ ਹੋਣਾ, ਖੰਡੇ ਬਾਟੇ ਦੀ ਪੌਲ ਛਕਣੀ। ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਭਾਈ ਬਲਦੇਵ ਸਿੰਘ ਜੀ ਕਿਆਮਪੁਰੀ ਮੈਨੂੰ ਉਸ ਦਿਨ ਇਜਲਾਸ ਵਿੱਚ ਮਿਲੇ ਸੀ ਤੇ ਉਹਨਾਂ ਨੇ ਕਿਹਾ ਵੀ ਜ਼ਰੂਰ ਆਉਣਾ ਯਮੁਨਾ ਨਗਰ। ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰੇਮ ਮੁਹੱਬਤ ਦੇ ਨਾਲ ਬੈਠੇ ਰਹਿਣਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਬਹੁਤ ਮਿੱਠਾ ਕੀਰਤਨ ਕਰਦੇ ਆ। ਭਾਈ ਰਾਏ ਸਿੰਘ ਜੀ ਪਹੁੰਚ ਗਏ ਆ। ਆਪਾਂ ਕੀਰਤਨ ਸ਼ਰਵਣ ਕਰਨਾ, ਆਨੰਦ ਮਾਣਨਾ, ਬਾਣੀ ਨਾਲ ਜੁੜਨਾ। ਇੱਕ ਪਰਿਵਾਰ ਆ ਖਾਲਸਾ ਪੰਥ, ਇੱਕ ਪਰਿਵਾਰ ਵਾਂਗ ਰਹਿਣਾ। ਜੇ ਕੌਮ ਇੱਕ ਮੁੱਠ ਆ ਤਾਂ ਫਿਰ ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾ, ਫਿਰ ਆਪਾਂ ਨੂੰ ਕਿਹਦੀ ਪਰਵਾਹ ਆ? ਗੁਰੂ ਦੇ ਅਸੂਲਾਂ ਮੁਤਾਬਕ ਚੱਲੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।